ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਕਾਰਜਕਾਰੀ ਚੇਅਰਮੈਨ ਮਾਨਯੋਗ ਜਸਟਿਸ ਸ਼੍ਰੀ ਅਸ਼ਵਨੀ ਕੁਮਾਰ ਮਿਸ਼ਰਾ, ਜੱਜ, ਪੰਜਾਬ ਅਤੇ ਹਰਿਆਣਾ ਹਾਈ ਕੋਰਟ, ਚੰਡੀਗੜ੍ਹ ਜੀ ਦੀ ਰਹਿਨੁਮਾਈ ਅਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸੰਗਰੂਰ ਦੇ ਚੇਅਰਮੈਨ ਸ਼੍ਰੀ ਮੁਨੀਸ਼ ਸਿੰਗਲ, ਜ਼ਿਲ੍ਹਾ ਅਤੇ ਸੈਸ਼ਨ ਜੱਜ ਜੀ ਦੀ ਅਗਵਾਈ ਵਿੱਚ ਜ਼ਿਲ੍ਹਾ ਕੋਰਟ ਕੰਪਲੈਕਸ ਸੰਗਰੂਰ ਤੇ ਮਲੇਰਕੋਟਲਾ ਅਤੇ ਉਪ ਮੰਡਲ ਪੱਧਰ ਕਚਹਿਰੀਆਂ ਸੁਨਾਮ, ਮੂਨਕ ਤੇ ਧੂਰੀ ਵਿਖੇ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹਾ ਅਥਾਰਟੀ ਵੱਲੋਂ ਦੋਵੇਂ ਧਿਰਾਂ ਨੂੰ ਆਪਣੇ ਕੇਸਾਂ ਦੇ ਨਿਪਟਾਰੇ ਰਜਾਮੰਦੀ ਨਾਲ ਕਰਨ ਲਈ ਉਤਸ਼ਾਹਿਤ ਕੀਤਾ ਗਿਆ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸੰਗਰੂਰ ਦੇ ਸਕੱਤਰ ਸ਼੍ਰੀਮਤੀ ਦਲਜੀਤ ਕੌਰ ਨੇ ਦੱਸਿਆ ਕਿ ਇਸ ਕੌਮੀ ਲੋਕ ਅਦਾਲਤ ਦੌਰਾਨ ਜ਼ਿਲ੍ਹਾ ਸੰਗਰੂਰ ਤੇ ਮਲੇਰਕੋਟਲਾ ਵਿੱਚ 30 ਬੈਂਚਾਂ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ 33,000 ਦੇ ਕਰੀਬ ਕੇਸ ਨਿਪਟਾਰੇ ਲਈ ਵਿਚਾਰੇ ਜਾਣਗੇ। ਇਸ ਮੌਕੇ ਉਹਨਾਂ ਕੌਮੀ ਲੋਕ ਅਦਾਲਤ ਰਾਹੀਂ ਕੇਸਾਂ ਦੇ ਨਿਪਟਾਰੇ ਸੰਬੰਧੀ ਦੋਵੇਂ ਧਿਰਾਂ ਨੂੰ ਹੋਣ ਵਾਲੇ ਲਾਭ ਸੰਬੰਧੀ ਵਿਸਤਾਰਪੂਰਵਕ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਲੋਕ ਅਦਾਲਤ ਸੀਗਾ, ਕਿੰਨੇ ਬੈਂਚ ਲੱਗੇ ਤੇ ਕਿੰਨੇ ਕੇਸ ਆਏ?
ਜਿਹੜੀ ਅੱਜ ਦੀ ਲੋਕ ਅਦਾਲਤ ਹੈ, ਨੈਸ਼ਨਲ ਲੋਕ ਅਦਾਲਤ ਹੈ, 13/9/2025 ਨੂੰ ਲਗਾਈ ਜਾ ਰਹੀ ਹੈ। ਜਿਹੜੀ ਇਹ ਲੋਕ ਅਦਾਲਤ ਹੈਗੀ ਹੈ, ਇਹ ਮਿਸਟਰ ਅਸ਼ਵਨੀ ਕੁਮਾਰ ਮਿਸ਼ਰਾ ਜੀ, ਜੱਜ, Punjab and Haryana High Court and Executive Chairman, Punjab State Legal Service Authority ਅਤੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਸੰਗਰੂਰ ਸ਼੍ਰੀ ਮੁਨੀਸ਼ ਸਿੰਗਲ ਜੀ ਦੀ ਅਗਵਾਈ ਹੇਠ ਲਗਾਈ ਜਾ ਰਹੀ ਹੈ। ਜਿਹੜੀ ਲੋਕ ਅਦਾਲਤ ਹੈਗੀ ਹੈ, ਸੰਗਰੂਰ ਤੇ ਮਲੇਰਕੋਟਲਾ ਸਬ ਡਿਵੀਜ਼ਨਾਂ ਵਿੱਚ ਲਗਾਈ ਜਾ ਰਹੀ ਹੈ। ਜਿਹੜੀ ਇਸ ਲੋਕ ਅਦਾਲਤ ਵਿੱਚ ਅਸੀਂ ਜਿਹੜੇ 30 ਬੈਂਚਾਂ ਦਾ ਗਠਨ ਕੀਤਾ ਗਿਆ ਹੈ, ਲਗਭਗ 33,000 ਕੇਸ ਇਹਦੇ ਵਿੱਚ ਵਿਚਾਰੇ ਜਾਣਗੇ। ਜਿਹੜੀ ਇਹ ਲੋਕ ਅਦਾਲਤ ਵਿੱਚ ਵੱਖ-ਵੱਖ ਕੈਟਾਗਰੀ ਦੇ ਸਮਝੌਤੇ ਜੋ ਕੇਸ ਵਿਚਾਰੇ ਜਾਣਗੇ, ਜਿਵੇਂ ਕ੍ਰਿਮੀਨਲ ਕੰਪਾਊਂਡੇਬਲ ਕੇਸ ਹੋ ਗਏ, ਚੈੱਕ ਬਾਉਂਸਿਸ ਕੇਸ ਹੋ ਗਏ, ਬੈਂਕ ਰਿਕਵਰੀ ਕੇਸਿਸ ਹੋ ਗਏ, ਮੈਟਰੀਮੋਨੀਅਲ ਕੇਸ ਹੋ ਗਏ, ਐਮਏਸੀਟੀ ਦੇ ਕੇਸ ਹੋ ਗਏ, ਬਿਜਲੀ ਤੇ ਪਾਣੀ ਦੇ ਬਿੱਲਾਂ ਦੇ ਕੇਸ, ਰੈਵਨਿਊ ਕੇਸ ਵੀ ਇਹਦੇ ਵਿੱਚ ਵਿਚਾਰੇ ਜਾਂਦੇ ਹਨ ਐਂਡ ਪ੍ਰੀ ਲਿਟੀਗੇਟਿਵ ਕੇਸ ਨੇ, ਉਹ ਵੀ ਇਹਦੇ ਵਿੱਚ ਵਿਚਾਰੇ ਜਾਂਦੇ ਹਨ, ਕਿਉਂਕਿ ਜਿਹੜੇ ਲੋਕਾਂ ਨੇ ਪਹਿਲਾਂ ਹਾਲੇ ਕੇਸ ਨਹੀਂ ਪਾਇਆ ਹੁੰਦਾ, ਉਹ ਵੀ ਇਸ ਵਿੱਚ ਕੇਸ ਆਪਣਾ ਪੁੱਟ ਕਰ ਸਕਦੇ ਹਨ। ਇੱਕ ਹੋਰ ਗੱਲ ਹੈਗੀ ਹੈ ਲੋਕ ਅਦਾਲਤ ਦੀ, ਇਹਦੇ ਵਿੱਚ ਜਿਹੜਾ ਹੈਗਾ ਕੋਰਟ ਫੀਸ ਵੀ ਵਾਪਸ ਕੀਤੀ ਜਾਂਦੀ ਹੈ। ਲੋਕਾਂ ਦਾ ਆਪਸ ਵਿੱਚ ਪਿਆਰ ਵੱਧਦਾ ਹੈ ਤੇ ਜਿਹੜੇ ਦੋਨੇ ਧਿਰਾਂ ਹਨ, ਉਹ ਖੁਸ਼ੀ-ਖੁਸ਼ੀ ਆਪਣੇ ਘਰ ਜਾਂਦੀਆਂ ਹਨ।
ਮੈਡਮ, ਇੱਥੇ ਲੋਕ ਅਦਾਲਤ ਵਿੱਚ ਆਉਣ ਲੱਗਿਆਂ ਕਿਸ ਨੂੰ ਕੀ ਪ੍ਰੋਸੀਜਰ ਕਰਨਾ ਪੈਂਦਾ?
ਜੇ ਕਿਸੇ ਨੇ ਕੋਈ ਲੋਕ ਅਦਾਲਤ ਦੇ ਵਿੱਚ ਕੇਸ ਲਗਾਉਣਾ ਹੋਵੇ ਤਾਂ ਉਸ ਕੋਰਟ ਵਿੱਚ ਵੀ ਕੇਸ ਆਪਣਾ ਐਪਲੀਕੇਸ਼ਨ ਦੇ ਸਕਦਾ ਹੈ ਤੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵਿੱਚ ਵੀ ਐਪਲੀਕੇਸ਼ਨ ਦੇ ਸਕਦਾ ਹੈ ਕਿ ਮੈਂ ਆਪਣਾ ਜਿਹੜਾ ਕੇਸ ਹੈਗਾ ਲੋਕ ਅਦਾਲਤ ਵਿੱਚ ਲਗਾਉਣਾ ਚਾਹੁੰਦਾ ਹਾਂ।
ਸਿਰਫ ਇੱਕ ਐਪਲੀਕੇਸ਼ਨ ਨਾਲ ਹੀ ਇੱਥੇ ਲੱਗ ਜਾਂਦਾ ਜੀ?
ਹਾਂਜੀ, ਇੱਕ ਐਪਲੀਕੇਸ਼ਨ ਨਾਲ ਹੀ ਕੇਸ ਲੱਗ ਜਾਂਦਾ ਹੈ।
ਕਿਸੇ ਵਕੀਲ ਜਾਂ ਕਿਸੇ ਚੀਜ਼ ਦੀ ਕੋਈ?
ਨਹੀਂ, ਕੋਈ ਵਕੀਲ ਦੀ ਜ਼ਰੂਰਤ ਨਹੀਂ ਹੁੰਦੀ, ਤੁਸੀਂ ਡਾਇਰੈਕਟ ਵੀ ਲਗਾ ਸਕਦੇ ਹੋ।